ਕੌਣ ਸਨ ਰੈੱਡ ਇੰਡੀਅਨਸ, ਜਿਨ੍ਹਾਂ ਨੂੰ ਅਮਰੀਕਾ ਦੀ ਧਰਤੀ ਦੇ ਅਸਲ ਮਾਲਕ ਕਿਹਾ ਜਾਂਦਾ?
ਦੇ ਪੈਰਾਲਾਈਜ਼ਡ ਕੀਤੀਆਂ ਨੇ ਕੌਮਾਂ ਕਈ ਨਸ਼ੇ ਲਾ ਕੇ, ਐਬ ਓਰੀਜਨਲ ਮੌਰੀ ਰੈੱਡ ਇੰਡੀਅਨ ਦੇਖੀ ਜਾ ਕੇ।
ਕਿਵੇਂ ਯੂਰਪ ਦੇ ਗੋਰਿਆਂ ਨੇ ਧੋਖੇ ਨਾਲ ਕੀਤਾ ਅਮਰੀਕਾ ਦੀ ਧਰਤੀ ਤੇ ਕਬਜ਼ਾ? ਕੀ ਸੱਚਮੁੱਚ ਪੰਜਾਬੀਆਂ ਨੂੰ ਡਿਪੋਰਟ ਕਰਨ ਵਾਲਾ ਡੋਨਲਡ ਟਰੰਪ ਖੁਦ ਅਮਰੀਕੀ ਨਹੀਂ ਹੈ?
Father is German, born in a very wonderful place in Germany.
ਕੀ ਸੱਚਮੁੱਚ ਅੱਜ ਜੋ ਗੋਰੇ ਅਮਰੀਕਾ ਵਿੱਚ Illegal Immigration ਦਾ ਰੌਲਾ ਪਾ ਰਹੇ, ਉਹ ਖੁਦ ਇਲੀਗਲ ਇਮੀਗ੍ਰੈਂਟ ਹੀ ਹਨ? USA 'ਚੋਂ ਪੰਜਾਬੀਆਂ ਨੂੰ ਇਲੀਗਲ ਇਮੀਗ੍ਰੈਂਟ ਕਹਿ ਡਿਪੋਰਟ ਕਰਨ ਵਾਲਾ ਟਰੰਪ ਇਹ ਭੁੱਲ ਗਿਆ ਕਿ ਕਿਸੇ ਸਮੇਂ ਉਸ ਦਾ ਖੁਦ ਦਾ ਪਰਿਵਾਰ ਇਲੀਗਲ ਇਮੀਗ੍ਰੈਂਟ ਬਣ ਅਮਰੀਕਾ ਆਇਆ ਸੀ, ਕਿਉਂਕਿ ਅਮਰੀਕਾ ਦੇ ਅਸਲੀ ਮੂਲ ਨਿਵਾਸੀ ਇਹ ਗੋਰੀ ਚਮੜੀ ਵਾਲੇ ਨਹੀਂ ਹਨ, ਇਹਨਾਂ ਨੇ ਤਾਂ ਕਬਜ਼ਾ ਕੀਤਾ। ਅਮਰੀਕਾ ਦੇ ਅਸਲੀ ਲੋਕ ਤਾਂ ਕੁਝ ਇਸ ਤਰ੍ਹਾਂ ਦੇ ਦਿਖਾਈ ਦਿੰਦੇ ਸਨ, ਜਿਨ੍ਹਾਂ ਨੂੰ ਨੇਟਿਵ ਅਮਰੀਕਨਸ ਜਾਂ ਰੈੱਡ ਇੰਡੀਅਨ ਕਿਹਾ ਜਾਂਦਾ ਸੀ। ਅਤੇ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਜੇਕਰ ਅਮਰੀਕਾ ਵਿੱਚ ਰਹਿੰਦੇ ਪੰਜਾਬੀ ਅੱਜ ਇਹ ਕਹਿਣ ਕਿ ਇਹ ਲੋਕ ਤਾਂ ਅਸੀਂ ਕਦੇ ਵੇਖੇ ਹੀ ਨਹੀਂ। ਪਰ ਇਹਨਾਂ ਨਾਲ ਅਜਿਹਾ ਕੀ ਹੋਇਆ ਕਿ 1 ਕਰੋੜ ਤੋਂ ਵੱਧ ਦੀ ਆਬਾਦੀ ਵਾਲੇ ਰੈੱਡ ਇੰਡੀਅਨਸ ਦੀ ਗਿਣਤੀ ਸਿਰਫ 2 ਲੱਖ ਰਹਿ ਗਈ? ਇਸ ਦੀ ਸ਼ੁਰੂਆਤ ਹੋਈ 1607 ਵਿੱਚ, ਜਦ ਯੂਰਪ ਦੇ ਕੁਝ ਗੋਰਿਆਂ ਨੇ ਪਹਿਲੀ ਵਾਰ ਅਮਰੀਕਾ ਦੀ ਧਰਤੀ ਤੇ ਆ ਕਬਜ਼ਾ ਕਰਨਾ ਸ਼ੁਰੂ ਕੀਤਾ। ਗੋਰਿਆਂ ਕੋਲ ਨਵੀਂ ਤਕਨੀਕ ਦੇ ਹਥਿਆਰ ਹੋਣ ਕਰਕੇ ਨੇਟਿਵ ਅਮਰੀਕਨਸ ਦੇ ਤੀਰ ਅਤੇ ਬਰਛੇ ਉਹਨਾਂ ਮੂਹਰੇ ਕੁਝ ਨਾ ਕਰ ਸਕੇ। ਵਿਰੋਧ ਕਰਨ ਵਾਲੇ ਕਈ ਨੇਟਿਵ ਅਮਰੀਕਨਸ ਦਾ ਕਤਲ ਕਰ ਦਿੱਤਾ ਗਿਆ। ਗੋਰੇ ਕਬਜ਼ਾ ਕੀਤੀ ਹੋਈ ਧਰਤੀ ਤੇ ਕੋਟਨ, ਚੌਲ, ਤਮਾਕੂ ਅਤੇ ਗੰਨੇ ਵਰਗੀਆਂ ਫਸਲਾਂ ਦੀ ਖੇਤੀ ਕਰਨ ਲੱਗੇ, ਜਿਨ੍ਹਾਂ ਨੂੰ ਉਹ ਯੂਰਪ ਅਤੇ ਇੰਗਲੈਂਡ ਵਰਗੇ ਦੇਸ਼ਾਂ ਵਿੱਚ ਐਕਸਪੋਰਟ ਕਰਦੇ। ਇਸੇ ਦੌਰਾਨ ਗੋਰਿਆਂ ਨੇ ਸਲੇਵ ਕਲਚਰ ਵੀ ਚਲਾਇਆ, ਜਿਸ ਵਿੱਚ ਗੋਰੇ ਅਫਰੀਕੀ ਲੋਕਾਂ ਨੂੰ ਪਹਿਲਾਂ ਕੈਦ ਕਰਦੇ, ਫਿਰ ਅਮਰੀਕਾ ਲਿਆ ਵੇਚਦੇ। ਗੋਰੇ ਉਹਨਾਂ ਲੋਕਾਂ ਨਾਲ ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰਦੇ, ਉਹਨਾਂ ਤੋਂ 24-24 ਘੰਟੇ ਖੇਤਾਂ ਵਿੱਚ ਕੰਮ ਕਰਾਉਂਦੇ, ਉਹਨਾਂ ਦੇ ਗਲਾਂ ਵਿੱਚ ਸੰਗਲ ਪਾ ਕੇ ਰੱਖਦੇ ਅਤੇ ਹੋਰ ਪਤਾ ਨਹੀਂ ਕਿੰਨੇ ਤਸ਼ੱਦਦ ਕਰਦੇ, ਜਿਸ ਕਰਕੇ ਅਮਰੀਕਾ ਵਿੱਚ ਅੱਜ ਤੱਕ ਕਾਲੇ ਲੋਕਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬਲੈਕ ਲਾਈਫ ਮੈਟਰਸ ਦੇ ਨਾਮ ਨਾਲ। ਮੁਫਤ ਦੀ ਜ਼ਮੀਨ ਉਤੋਂ ਫ੍ਰੀ ਦੀ ਲੇਬਰ, ਗੋਰਿਆਂ ਨੂੰ ਤਾਂ ਫਾਇਦਾ ਹੀ ਫਾਇਦਾ ਦਿਖ ਰਿਹਾ ਸੀ। ਅਮਰੀਕਾ ਵਿੱਚ ਹੋ ਰਹੇ ਫਾਇਦੇ ਨੂੰ ਦੇਖ ਯੂਰਪ ਦੇ ਹੋਰ ਕਈ ਗੋਰਿਆਂ ਨੇ ਅਮਰੀਕਾ ਵਿੱਚ Illegal Immigration ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਵਿੱਚੋਂ ਹੀ ਇੱਕ ਸੀ ਜਰਮਨ ਦਾ ਗੋਰਾ ਫਰੈਡਰਿਕ ਟਰੰਪ, ਡੋਨਲਡ ਟਰੰਪ ਦਾ ਦਾਦਾ, ਜੋ ਕਿ ਸਨ 1800 ਵਿੱਚ ਜਰਮਨ ਤੋਂ ਅਮਰੀਕਾ ਆਇਆ। ਜਿੱਥੇ ਹੀ ਗੋਰਿਆਂ ਦਾ ਫਾਇਦਾ ਹੋ ਰਿਹਾ ਸੀ, ਉੱਥੇ ਹੀ ਨੇਟਿਵ ਅਮਰੀਕਨਸ ਦਾ ਕਤਲੇਆਮ ਅਤੇ ਬਹੁਤ ਸਾਰੇ ਬੱਚੇ ਬੇਘਰ ਹੋ ਰਹੇ ਸਨ। ਆਪਣੀ ਜ਼ਮੀਨ ਦੀ ਰਾਖੀ ਕਰਨ ਲਈ ਰੈੱਡ ਇੰਡੀਅਨਸ ਨੇ ਗੋਰਿਆਂ ਨਾਲ ਕਈ ਲੜਾਈਆਂ ਲੜੀਆਂ, ਜਿਸ ਵਿੱਚ ਗੋਰਿਆਂ ਦਾ ਬਹੁਤ ਨੁਕਸਾਨ ਵੀ ਹੋਇਆ। ਆਪਣੇ ਰਾਹ ਦਾ ਰੋੜਾ ਬਣ ਰਹੇ ਨੇਟਿਵ ਅਮਰੀਕਨਸ ਨੂੰ ਖਤਮ ਕਰਨ ਲਈ ਗੋਰਿਆਂ ਨੇ ਬਹੁਤ ਸਾਰੇ ਪਲਾਨ ਵੀ ਬਣਾਏ, ਜਿਸ ਦੌਰਾਨ ਗੋਰਿਆਂ ਨੇ ਨੇਟਿਵ ਅਮਰੀਕਨਸ ਦੇ ਕਬੀਲਿਆਂ ਵਿੱਚ ਪਹਿਲਾਂ ਬਿਮਾਰੀਆਂ ਫੈਲਾਈਆਂ ਅਤੇ ਉਹਨਾਂ ਬਿਮਾਰ ਲੋਕਾਂ ਦਾ ਹੀ ਇਲਾਜ ਕਰਨ ਦੇ ਬਹਾਨੇ ਉਹਨਾਂ ਨੂੰ ਸਮੋਲ ਪੋਕਸ ਨਾਲ ਇਨਫੈਕਟਡ ਕੰਬਲ ਵੰਡੇ ਅਤੇ ਇਹ ਬਿਮਾਰੀ ਇੰਨੀ ਫੈਲ ਗਈ ਕਿ ਹਰ ਸਾਲ ਤਕਰੀਬਨ 6 ਲੱਖ ਲੋਕਾਂ ਦੀ ਮੌਤ ਹੁੰਦੀ ਗਈ ਅਤੇ ਟੋਟਲ 30 ਲੱਖ ਰੈੱਡ ਇੰਡੀਅਨਸ ਮਰੇ। ਬਚੇ ਖੁਚੇ ਨੇਟਿਵ ਅਮਰੀਕਨਸ ਨੂੰ 1930 ਵਿੱਚ ਸਰਕਾਰ ਨੇ ਧੱਕੇ ਨਾਲ ਆਪਣੀ ਫਲੋਰੀਡਾ, ਮਿਸੀਸਿਪੀ Columbia ਵਰਗੀਆਂ ਉਪਜਾਊ ਜ਼ਮੀਨਾਂ ਛੱਡ ਕਈ ਕਿਲੋਮੀਟਰ ਦੂਰ ਓਕਲਾਹੋਮਾ ਵਰਗੀਆਂ ਉਜੜੀਆਂ ਹੋਈਆਂ ਸਟੇਟਾਂ ਵਿੱਚ ਜਾਣ ਲਈ ਮਜਬੂਰ ਕੀਤਾ, ਉਹ ਵੀ ਪੈਦਲ। ਹਜ਼ਾਰਾਂ ਕਿਲੋਮੀਟਰ ਪੈਦਲ ਸਫ਼ਰ ਕਰਦਿਆਂ ਕਈ ਬੱਚੇ, ਔਰਤਾਂ, ਬਜ਼ੁਰਗ ਠੰਡ ਅਤੇ ਭੁੱਖ ਨਾਲ ਰਸਤੇ ਵਿੱਚ ਹੀ ਮਰ ਗਏ। ਇੰਨਾ ਕਾਫੀ ਨਹੀਂ ਸੀ, ਗੋਰਿਆਂ ਦੀ ਬਣਾਈ ਸਰਕਾਰ ਨੇ ਇੱਥੋਂ ਤੱਕ ਫਰਮਾਨ ਜਾਰੀ ਕਰ ਦਿੱਤੇ ਕਿ ਜੋ ਵੀ ਨੇਟਿਵ ਅਮਰੀਕਨ ਦਾ ਸਿਰ ਵੱਢ ਕੇ ਲਿਆਵੇਗਾ, ਉਸ ਨੂੰ ਬਹੁਤ ਵੱਡਾ ਇਨਾਮ ਮਿਲੇਗਾ। ਅਤੇ ਇਤਿਹਾਸ ਵਿੱਚ ਅਜਿਹਾ ਹੀ ਸਿੱਖਾਂ ਨਾਲ ਵੀ ਹੋਇਆ, ਜਦ ਉਹਨਾਂ ਦੇ ਸਿਰਾਂ ਦੇ ਮੁੱਲ ਲੱਗੇ ਸਨ। ਇਹ ਤਸਵੀਰ ਦੇਖੋ, ਇਹ ਕੋਈ ਪਹਾੜ ਨਹੀਂ, ਜੰਗਲੀ ਬਲਦਾਂ ਦੇ ਕੰਕਾਲ ਹਨ। ਅਮਰੀਕੀ ਸਰਕਾਰ ਨੇ ਇਹਨਾਂ ਨੂੰ ਵੀ ਮਾਰਿਆ, ਕਿਉਂਕਿ ਨੇਟਿਵ ਅਮਰੀਕਨਸ ਦੀ ਜ਼ਿੰਦਗੀ ਇਹਨਾਂ ਦੇ ਆਲੇ ਦੁਆਲੇ ਹੀ ਟਿਕੀ ਹੋਈ ਸੀ। ਨੇਟਿਵ ਅਮਰੀਕਨਸ ਇਹਨਾਂ ਬਲਦਾਂ ਦੀ ਖੱਲ ਦਾ ਕੱਪੜੇ ਬਣਾਉਣ ਵਿੱਚ ਇਸਤੇਮਾਲ ਕਰਦੇ, ਇਹਨਾਂ ਦੀ ਹੱਡੀਆਂ ਦਾ ਹਥਿਆਰ ਬਣਾਉਣ ਵਿੱਚ ਇਸਤੇਮਾਲ ਕਰਦੇ। ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਪੰਜਾਬ ਵਿੱਚ ਮਾਡਰਨਾਈਜੇਸ਼ਨ ਤੋਂ ਪਹਿਲਾਂ ਪਿੰਡਾਂ ਵਿੱਚ ਲੋਕਾਂ ਦਾ ਜੀਵਨ ਪਸ਼ੂਆਂ ਤੇ ਟਿਕਿਆ ਹੋਇਆ ਸੀ, ਉੱਦਾਂ ਹੀ ਨੇਟਿਵ ਅਮਰੀਕਨਸ ਇਹਨਾਂ ਬਲਦਾਂ ਤੇ ਨਿਰਭਰ ਸਨ। ਅਤੇ ਸਰਕਾਰ ਨੇ ਇਹ ਸਮਝ ਲਿਆ ਸੀ ਕਿ ਨੇਟਿਵ ਅਮਰੀਕਨਸ ਨੂੰ ਖਤਮ ਕਰਨ ਲਈ ਸਭ ਤੋਂ ਪਹਿਲਾਂ ਇਹ ਬਲਦ ਖਤਮ ਕਰਨੇ ਪੈਣਗੇ। 1860 ਵਿੱਚ ਇਹਨਾਂ ਬਲਦਾਂ ਦੀ ਆਬਾਦੀ ਤਕਰੀਬਨ ਕਰੋੜਾਂ ਵਿੱਚ ਸੀ ਅਤੇ 1890 ਆਉਂਦੇ ਆਉਂਦੇ ਸਰਕਾਰ ਨੇ ਇਹਨਾਂ ਬਲਦਾਂ ਦਾ ਇੰਨਾ ਕਤਲੇਆਮ ਕੀਤਾ ਕਿ ਇਹਨਾਂ ਬਲਦਾਂ ਦੀ ਗਿਣਤੀ ਹਜ਼ਾਰਾਂ ਤੋਂ ਵੀ ਘੱਟ ਰਹਿ ਗਈ। ਗੋਰਿਆਂ ਦੀ ਸਰਕਾਰ ਨੇ ਨੇਟਿਵ ਅਮਰੀਕਨਸ ਨੂੰ ਉਜਾੜਨ ਵਿੱਚ ਕੋਈ ਕਸਰ ਨਹੀਂ ਛੱਡੀ। ਸੰਨ 1900 ਆਉਂਦੇ ਆਉਂਦੇ ਸਿਰਫ 400 ਸਾਲਾਂ ਵਿੱਚ ਨੇਟਿਵ ਅਮਰੀਕਨਸ ਦਾ ਇੰਨਾ ਕਤਲੇਆਮ ਹੋਇਆ ਕਿ ਗੋਰਿਆਂ ਨੇ ਉਹਨਾਂ ਦੀ 95% ਆਬਾਦੀ ਖਤਮ ਕਰ ਦਿੱਤੀ। 1 ਕਰੋੜ ਦੀ ਗਿਣਤੀ ਵਾਲੇ ਨੇਟਿਵ ਅਮਰੀਕਨਸ ਸਿਰਫ 2 ਲੱਖ ਵਿੱਚ ਸਿਮਟ ਕੇ ਰਹਿ ਗਏ। ਅਤੇ ਅੱਜ ਉਹਨਾਂ ਦੇ ਇਹ ਹਾਲਾਤ ਨੇ ਕਿ ਨੇਟਿਵ ਅਮਰੀਕਨਸ ਦੇ ਬੱਚਿਆਂ ਨੂੰ ਮਾਡਰਨਾਈਜੇਸ਼ਨ ਦੇ ਨਾਮ ਤੇ ਆਪਣੇ ਕਲਚਰ, ਬੋਲੀ, ਪਹਿਰਾਵੇ ਅਤੇ ਖਾਣ-ਪਾਨ ਤੋਂ ਦੂਰ ਕੀਤਾ ਜਾ ਰਿਹਾ ਅਤੇ ਉਹਨਾਂ ਦੇ ਸਾਰੇ ਬੱਚੇ ਤਕਰੀਬਨ ਨਸ਼ੇ ਤੇ ਲੱਗੇ ਹੋਏ ਹਨ, ਜਿਸ ਕਰਕੇ ਨੇਟਿਵ ਅਮਰੀਕਨਸ ਦਾ ਕਲਚਰ, ਬੋਲੀ ਅਤੇ ਪਹਿਰਾਵਾ ਹੌਲੀ-ਹੌਲੀ ਖਤਮ ਹੁੰਦਾ ਜਾ ਰਿਹਾ। ਇਸ ਵੀਡੀਓ ਨੂੰ ਅਮਰੀਕਾ ਵਿੱਚ ਰਹਿ ਰਹੇ ਪੰਜਾਬੀਆਂ ਨਾਲ ਜ਼ਰੂਰ ਸਾਂਝਾ ਕਰਨਾ, ਤਾਂ ਜੋ ਉਹ ਵੀ ਅਸਲ ਸੱਚਾਈ ਨੂੰ ਜਾਣ ਸਕਣ ਕਿ ਅੱਜ ਜੋ ਗੋਰੇ Illegal Immigration ਦਾ ਰੌਲਾ ਪਾ ਰਹੇ, ਉਹ ਵੀ ਕਿਸੇ ਦੂਜੇ ਦੇਸ਼ ਤੋਂ ਹੀ ਆਏ ਹਨ।